ਐਡਵੋਕੇਟ ਵਾਲੀ ਗੱਲ ਸੁਣਾ, ਸ਼ੁਰੂ ਤੋਂ ਸੁਣਾ ਹੁਣ। ਬਾਈ ਬਣ ਕੇ ਯਾਰ, ਬਾਈ ਬਣ ਕੇ, ਨਾਂ ਨਹੀਂ ਆਪਾਂ ਕਿਸੇ ਦਾ ਲੈਣਾ।
ਨਹੀਂ ਨਹੀਂ ਯਾਰ, ਇਹ ਗੱਲਾਂ ਗਾਂਹ ਜਾਂਦੀਆਂ।
ਉਹ ਨਹੀਂ ਹੁੰਦੀਆਂ ਯਾਰ।
ਉਹ ਤੈਨੂੰ ਬੰਦਾ ਮਿਲਾ ਦੂੰ ਗਗਨ, ਜੇ ਕੋਈ ਚਾਹੇਗਾ ਜਦੋਂ ਆਇਆ ਨਾ ਲੱਖਾ ਰੋਟੀਆਂ ਉਦੋਂ ਪਕਾਉਣੀਆਂ, ਮੈਂ ਐ ਬੱਕਰੀਆਂ ਚਾਰੀਆਂ। ਸਾਡੇ ਘਰੇ ਅੱਜ ਚੱਲ ਨਾ 5 ਮਰਲੇ ਥਾਂ ਸਾਡੇ, ਜਿੱਥੇ ਵਾੜੇ 'ਚ ਬੱਕਰੀਆਂ, ਪੈਰ ਧਰਨ ਨੂੰ ਥਾਂ ਨਹੀਂ ਗਿਆ।
ਅੱਛਾ, ਐ ਨਹੀਂ ਵੀ ਰੋਟੀ।
ਤੇਰੇ ਐਡੇ ਐਡੇ ਕੁੰਨੂ ਲਾਏ ਪਏ, ਮੈਂ ਵੜ ਵੜ ਅਰਜਨ ਚੱਲ ਵਿਖਾ ਦਿੰਦਾ। ਦੱਸ ਦੇ ਬੋਗਾ ਤਾਂ ਗਿਆ ਹੀ ਆ। ਮੈਂ ਸਾਰਾ ਕੁਝ ਕਰ ਕਰਕੇ ਵੇਖਿਆ ਬਾਈ, ਇਹ ਡੱਕਾ ਨਹੀਂ ਦਿੰਦੀਆਂ।
ਸਾਰਾ ਕੁਝ ਨਹੀਂ ਕੀਤਾ ਹੋਣਾ।
ਇਹ ਤਾਂ ਰੇੜੇ ਦੀ ਕਮਾਈ, ਉਹ ਸਾਰਾ ਕੁਝ ਹੀ ਕੀਤਾ, ਜਿਹੜਾ ਕੋਈ ਇੱਕ ਦਾ ਰਹਿ ਗਿਆ ਕਰ ਲੂ ਉਹ ਵੀ।
ਉਹ ਵੀ ਕੀਤਾ, ਉਹ ਵੀ ਕੀਤਾ, ਜਿਹੜੇ ਤੂੰ ਕਹਿੰਦਾ ਉਹ ਵੀ ਕੀਤਾ।
ਰੇੜੇ ਦੀ ਕਮਾਈ ਆ ਵੀਰੇ ਇਹ। ਲੋਕ ਨਹੀਂ ਮੰਨਦੇ। ਜਿਹੜਾ ਕੈਨੇਡਾ ਕਹਿੰਦਾ ਜਾਣਾ, ਉਹ ਜਾ ਕੇ ਹੀ ਖੜੂਗਾ। ਜਿਹਨੇ ਫਾਰਮ ਕਰਨਾ, ਫਾਰਮ ਕਰਕੇ ਹੀ ਖੜੂ।
ਸਹੀ ਗੱਲ, ਅਗਲਾ ਪੱਤਣ ਵੇਖ ਕੇ ਖੜੂ ਉਹ ਤਾਂ।
ਇਹ ਬਣਿਆ ਸੀ ਵੀਰੇ ਗਰੀਬਾਂ ਵਾਸਤੇ, ਇਹ ਤਾਂ ਆਪਣੇ ਜੱਟਾਂ ਵਾਸਤੇ ਵੀ ਨਹੀਂ ਸੀ, ਭਾਵੇਂ 2 ਕਿੱਲੇ ਭਾਵੇਂ 4। ਇਹ ਤਾਂ ਮੰਨ ਲਾ ਇਹਨਾਂ ਦਾ ਸਟੇਟਸ ਇੰਨਾ ਡਾਊਨ ਆ ਨਾ। ਮੇਰੇ ਤੇ ਇਹੋ ਜਿਹੀ ਜਵਾਨੀ ਸੀਗੀ, ਜੇ ਮੈਨੂੰ ਪਤਾ ਨਾ 2 ਕਿੱਲੇ ਬਣਾਉਂਦੀ ਤੇ ਮੈਂ ਬੱਕਰੀਆਂ ਨਾ ਚਾਰਦਾ ਹੁੰਦਾ। ਕਸਮ ਵਾਲੀ ਗੱਲ ਆ, ਬਾਹਲੀ ਨਹੀਂ ਤੂੰ ਜੇ ਨਾ 10 ਕਿੱਲਿਆਂ ਦਾ ਵਿਆਹ ਕਰਾ ਲੈਣਾ ਸੀ ਲੱਖੇ ਨੇ। ਤੇ ਮਸਾਂ ਹੋਇਆ ਬਈ, ਉਹ ਵੀ ਮਸਾਂ ਹੋਇਆ ਸ਼ੀਕ ਨਾਲ ਉਹਨਾਂ ਕੋਲੇ, ਮਸਾਂ ਹੀ ਹੋਇਆ ਮਿੰਨਤਾਂ ਮੁੰਨਤਾਂ ਕਰਕੇ। ਤੇ ਇਹਨਾਂ ਦਾ ਸਟੇਟਸ ਵੀ ਜ਼ੀਰੋ ਆ ਬਾਈ ਜਮਾਂ।
ਤਗੜੇ ਵਿਚੋਲੇ ਪਾ ਕੇ ਹੋ ਗਿਆ।
ਵਿਚੋਲੇ ਕਿੱਥੇ ਆਪ ਹੀ ਲਿਆ ਭੈਣਾ ਹੀ ਹਵਾ ਕੱਢ ਕੇ।
ਅਗਲਾ ਕਹਿੰਦਾ ਕੀ ਆ ਬੱਕਰਾ ਰੱਖਿਆ, ਜਮਾਂ ਸਿਰੇ ਦੇ ਨੰਗ ਆ ਬਾਈ।
ਨਾ ਤੋੜ ਯਾਰ।
ਨਾ ਗੱਲਾਂ ਨਹੀਂ ਗਾ, ਠੀਕ ਆ ਵੀ ਆਪਾਂ ਤਾਂ ਇਹ ਬੰਦੇ ਨੂੰ ਰਹਿ ਨਹੀਂ, ਮੈਂ ਵੀ ਰੱਖਾਂ
ਨਾ ਯਾਰ, ਬਾਕੀ ਗੱਲ ਇੰਨੀ ਆ ਬਾਈ, ਕਿਸੇ ਦੇ ਮਗਰ ਨਾ ਲੱਗੋ, ਸਹੀ ਆ ਨਾ?
ਯਾਰ। ਇਹ ਕਹਿੰਦਾ ਇਹ ਪਤਾ ਕੀ ਕਹਿੰਦੇ ਬਹੁਤ ਆ, ਜੇ ਨਾ ਫਾਰਮ ਵਾਲੇ ਅੱਜ ਵੀ ਤੈਨੂੰ ਇੱਥੇ ਕਰਕੇ ਕਹਿਣਾ, ਜੇ ਕਰ ਲੈ ਕੋਈ ਵੀ ਫਾਰਮ, ਜੇ ਫਾਰਮ ਕਾਮਯਾਬ ਕਰ ਜੇ ਧੌਣ ਵੜਵਾ ਦੂੰਗਾ।
ਕੋਈ ਤਰੀਕਾ ਵੀ ਹੁੰਦਾ।
ਜੇ ਉਹ ਬੰਦੇ ਨੇ ਗਾਈਆਂ ਕੀਤੀਆਂ, 20 ਕਿਲੋ ਦੁੱਧ ਦੇਣ ਵਾਲੀ ਗਾਂ ਜੇ 3 ਕਿਲੋ ਫੀਡ ਖਾ ਕੇ ਕੁਛ ਨਹੀਂ ਨਾ ਦਿੰਦੀ, 6 ਗ੍ਰਾਮ ਦੁੱਧ ਦੇਣ, 600 ਗ੍ਰਾਮ ਦੁੱਧ ਦੇਣ ਵਾਲੀ ਕਿਲੋ ਖਾ ਕੇ ਕਿਵੇਂ ਪੂਰਾ ਕਰ ਦੂਗੀ?
ਹੂੰ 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 ਸਹੀ ਆ।
ਇਹ ਜਿਹੜਾ ਕਹਿੰਦਾ 3 ਕਿਲੋ ਆ ਨਾ, ਚੋ ਦੇ 3 ਕਿਲੋ ਫਿਰ ਤਾਂ ਵੀ ਧੌਣ ਵੜਵਾ ਦਿਆਂਗੇ। ਚੋ ਕੇ ਐਂ ਕਹਦੇ ਵੀ ਆਲੇ 3 ਕਿਲੋ ਦੁੱਧ ਹੈ ਤੇ ਇੱਕ ਡੰਗ ਦਾ। ਇਹ ਬਾਈ ਝੱਗ ਨਾਲ ਡੋਲੂ ਭਰਦੀ ਹੈ, ਜਦੋਂ ਬਹਿ ਜਾਂਦੀ ਹੈ ਨਾ ਉਦੋਂ 600 ਗ੍ਰਾਮ ਰਹਿ ਜਾਂਦਾ।
ਹੂੰ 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 ਸਹੀ ਗੱਲ ਆ।
ਹਾਂ, ਇਹੋ ਜਿਹੀਆਂ ਬੱਕਰੀਆਂ ਰੱਖੀਆਂ ਮੈਂ ਲਿਆ ਕੇ। ਅੱਜ ਪੰਮਾ ਸੈਦੋ ਵਾਲਾ ਬਣਿਆ ਫਿਰਦਾ ਨਾ ਵੀ ਕਿੱਥੇ ਮਰਜੀ ਆ, ਹੱਥੋਂ ਫੜ ਕੇ ਲੈਂਦਾ, ਪੁੱਛ ਲਈ ਜਾ ਕੇ ਉੱਥੋਂ ਆਪਣੇ ਉਦੋਂ ਬੱਕਰੀ।
ਨਹੀਂ ਹੁਣ ਰਾਇ ਕੀ ਦੇਣਾ ਚਾਹੁੰਦਾ ਜਿਹੜੇ ਨਵੇਂ ਕਾਰੀਗਰ ਜਿਹੜੇ ਉੱਠੇ ਆ ਨਵੇਂ?
ਯਾਰ ਜਿਹੜਾ ਰਾਇ ਦੇਣਾ ਚਾਹੁੰਦਾ ਮੈਂ ਕਹਿਣਾ ਵੀ ਇਹਨਾਂ ਦਾ ਪੰਗਾ ਇੱਕ ਦਾ ਲੈ, ਇੱਕ ਵਾਰੀ ਲਓ, ਇੱਕ ਦਾ ਪੰਗਾ ਲੈ ਕੇ ਤੇ ਉਹਨੂੰ ਵੇਖ ਲਓ ਇੱਕ ਵਾਰ ਰੱਖ ਕੇ।
ਹਾਂ, ਵੀ ਬਾਹਲੇ ਸ਼ੈੱਡ ਤੇ ਖਰਚਾ ਨਾ ਕਰੋ, ਵੀ 5-7 ਲੱਖ ਨਾ ਲਾਓ ਸ਼ੈੱਡ ਤੇ,
ਸ਼ੈੱਡ ਢਾਉਣਾ ਪੈਣਾ ਸ਼ੈੱਡ ਬਈ, ਢਾਉਣਾ ਪੈਣਾ ਸ਼ੈੱਡ।
ਵੀ ਹਿਸਾਬ ਦਾ ਬਾਂਸ ਫੂਸ ਦਾ ਪਾ ਲਓ ਸ਼ੈੱਡ।
ਲਾ ਲਾ ਕੇ ਜਮਾਂ
ਬਾਈ ਲੱਖੇ, ਇੱਕ ਗੱਲ ਨਾਲ ਤਾਂ ਸਹਿਮਤ ਆ ਨਾ ਵੀ ਜੇ 6-7 ਲੱਖ ਆਪਾਂ ਸ਼ੈੱਡ ਤੇ ਲਾਉਣੇ ਆ ਤੇ ਬੱਕਰੀਆਂ ਤੇ ਪੈਸੇ ਨਾ ਰਹੇ ਤੇ ਫਿਰ ਫੇਲ ਹੋਣਾ ਹੀ ਆ ਨੇ।
ਨਹੀਂ ਮੈਂ ਆਏ ਜ਼ਰੂਰ ਆ ਨਾ ਵੀ ਇੱਕ ਗਰੀਬ ਬੰਦਾ ਭਾਵੇਂ ਉਹਦੇ ਘਰੇ 5 ਜਵਾਕ ਆ, ਜੇ 15-20 ਬੱਕਰੀਆਂ ਨਾ ਉਹ ਮੰਨ ਲਓ ਉਹਦਾ ਰੇੜਾ ਤੋਰੀ ਨਾ ਤੋਰੀ ਜਾਣਗੀਆਂ, ਕਿਤੇ ਦੁੱਧ ਦੇ ਆ ਕੇ ਕਿਤੇ ਕੋਈ ਮੇਹਣਾ ਵੇਚ ਲਾ ਕਿਤੇ।
ਹੂੰ ਹਾਂ, ਵੀ ਪੈਲਸ ਨਹੀਂ ਪੈਂਦੇ ਇਹਨਾਂ ਨਾਲ।
ਜੇ ਕੋਈ ਜੇ ਇਹਨਾਂ ਦੇ ਵੀਰੇ ਇੰਨੀ ਪ੍ਰੋਫਿਟ ਹੋਵੇ ਨਾ, ਕਾਟੋ ਨੇ 150 ਰੱਖੀ ਆ ਮੇਰੇ ਪਿੰਡ, ਨਹੀਂ ਰੱਖੀਦਾ ਬੰਦੇ ਜਿਨ੍ਹਾਂ ਨੂੰ ਪਤਾ ਪੁੱਛ ਸਕਦਾ।
ਹੂੰ
150 ਭੇਡਾਂ ਨਾਲ ਇਹੋ ਜਿਹੀ ਆ, ਜੇ ਆਪਣੇ ਸਾਰੇ ਜ਼ਿਲ੍ਹੇ 'ਚ ਵੀ ਉਹ ਜਿਹੀਆਂ ਭੇਡਾਂ ਹੋਣ ਤਾਂ ਕੋਈ ਬੰਦਾ ਦੱਸ ਸਕਦਾ।
ਉਹ ਬੰਦੇ ਨੇ ਕਮਾਈ ਕੀਤੀ ਆ, ਕਿੱਲਾ ਪੈਲੀ ਦਾ ਉਹ ਬੰਦੇ ਕੋਲੇ, ਕੁੜੀ
ਸਹੀ ਆ, ਸਹੀ ਆ।
ਉਹ ਬੰਦੇ ਨੇ ਕਮਾਈ ਕੀਤੀ ਆ ਬਾਈ, ਉਹਨੇ ਕੁੜੀ ਭੇਜੀ ਆ, ਪਰ
ਭੇਜੀ ਆ 25 ਲੱਖ ਲਾ ਕੇ, ਤੇ ਕਿਸੇ ਤੋਂ 100 ਰੁਪਿਆ ਵਿਆਜ ਤੇ ਨਹੀਂ ਫੜਿਆ ਹੈਗਾ।
ਹੂੰ ਸਹੀ ਆ,
ਉਹਨੇ ਭੇਡ 150 ਰੱਖੀ ਆ ਬਾਈ।
ਸਹੀ ਆ ਬਾਈ।
ਹਾਂ ਵੀ
ਪਰ ਬਾਈ ਬਾਹਲਾ ਵੀ ਨਾ ਦਿਲ ਤੋੜ ਲੱਖਿਆ ਵੀ ਇਹ ਹਿਸਾਬ ਜੇ ਨਾ ਚੱਲਣ ਤਾਂ ਕੋਈ ਕਮਾਈ ਵੀ ਹੈਗੀ ਆ।
ਨਹੀਂ ਯਾਰ, ਜਿਵੇਂ ਐਂ ਲੈ ਲਈਆਂ ਨਾ ਵੀ ਜਾ ਕੇ ਅੱਜ 30-30 ਹਜ਼ਾਰ ਨੂੰ ਲੈ ਲਈਆਂ, ਤੂੰ 10,000 ਨੂੰ ਬੱਕਰੀਆਂ ਲੈ ਲਾ, 5-5 ਹਜ਼ਾਰ ਦੇ ਉਹਨਾਂ ਦੇ ਮੇਹਣੇ ਵਗ ਗਏ ਆ।
ਹਾਂ, ਉਹ ਮਰਦਾ ਬੰਦਾ।
10,000 ਤੋਂ ਬਾਅਦ ਹੌਲੀ ਹੌਲੀ ਸਾਲ ਹੋਇਆ, ਥੋੜੀ ਚੰਗੀ ਕਰ ਲਈ, ਥੋੜੀ ਚੰਗੀ ਕਰ ਲਈ, ਕਾਮਯਾਬੀ ਆ।
ਹਾਂ, ਕੁਛ ਸਮਾਂ ਚਾਹੀਦਾ।
ਜੇ ਅੱਜ ਹੀ ਕਹਿਣਾ 30-30 ਹਜ਼ਾਰ ਦੀਆਂ ਲੈ ਲਈਆਂ ਕੋਈ
ਜਿਹੜੇ ਗੁਲਫਾ ਗੈਂਗ ਫਿਰਦੇ ਆ, ਜਿਹੜੇ ਦਲਾਲ ਫਿਰਦੇ 5-5 ਹਜ਼ਾਰ ਵਾਲੀਆਂ ਸੱਟਾਂ ਮਾਰਨ ਵਾਲੇ ਵਿੱਚ, ਉਹਨਾਂ ਤੋਂ ਬਚ ਜੇ ਤਾਂ ਫਿਰ ਤਾਂ ਬੰਦਾ ਬਚ ਗਿਆ।
ਜੇ ਮੰਡੀ ਬਾਈ ਯਾਰ ਗੱਲ ਸੁਣ, ਰਾਜੂ ਨੂੰ 500 ਰੁਪਇਆ ਦਿੰਦਾ ਸੀ ਦਿਹਾੜੀ ਆਪਦੀਆਂ ਬੱਕਰੀਆਂ, ਤੇ ਜੇ ਤੁੰਗ ਵਾਲੇ ਦਾ 5000 ਜੇਬ ਚ ਪਾ ਕੇ ਲਈ ਜਾਂਦਾ, ਰਾਜੂ ਕਦੋਂ ਕਹਿੰਦਾ ਨਾ ਲਓ, ਤਾਂ ਕਹਿੰਦਾ ਫਾਇਦਾ ਵਾਲਾ ਇਹਨਾਂ ਚ।
ਹਾਂ ਹਾਂ, ਸਹੀ ਆ ਬਈ, ਆਪਦੀ ਨਿਗਾਹ ਸਿੱਧੀ ਹੋਣੀ ਚਾਹੀਦੀ ਆ, ਕੁਛ ਨਾ ਕੁਛ ਆਪ ਨੂੰ ਵੀ ਚਾਹੀਦਾ, ਜਾਣਕਾਰੀ ਹੋਣੀ ਚਾਹੀਦੀ, ਜ਼ਰੂਰੀ ਆ।
ਯਾਰ। ਮੈਂ ਤਾਂ ਇਹ ਸੋਚਦਾ ਵੀ ਜਿੰਨੇ ਬੰਦੇ ਬੱਕਰੀਆਂ ਚਾਰਦੇ ਆ, ਮੈਂ ਤਕਰੀਬਨ ਜਾਣਦਾ, ਤੇ ਆਪਣੇ ਨਾਲ ਬਹਿ ਕੇ ਬੰਦਾ ਕੋਈ ਕਹਿ ਦੇ ਵੀ ਹਾਂ ਉਹਨਾਂ ਨੇ ਕਮਾਈ ਕਦੋਂ ਕੀਤੀ ਆ। 17 ਚ ਅੱਗ ਮੱਚੀ ਸੀ, 25 ਆ ਥੋੜੀ ਮੱਧਮਾ ਕੰਮ, 23 ਤੋਂ 17 ਤੋਂ ਲੈ ਕੇ 3-6 ਸਾਲ ਅੱਗ ਮੱਚੀ ਆ।
ਠੀਕ ਆ, ਠੀਕ ਆ।
ਛੀਆਂ ਚ ਉੱਥੇ ਮਤਲਬ ਜਿਨ੍ਹਾਂ ਕੋਲ ਚੰਗੀਆਂ ਸੀ ਉਹਨਾਂ ਨੇ ਦੇਤੇ ਆ, ਕੋਠੀਆਂ ਪਾਲੀਆਂ ਜਾਂ ਘਰ ਪਾਲੇ, ਕੁੜੀ ਵਿਆਹ ਲਈ ਆ, ਇੰਨਾ ਕੀ ਕੀਤਾ
ਉਹਨਾਂ ਦੀਆਂ 30-30 ਹਜ਼ਾਰ ਦੀਆਂ ਵਿਕ ਗਈਆਂ। ਜਿਹੜੇ ਨਵੇਂ ਕੋਈ ਬਾਹਰ ਬੂਰ ਦੇ ਸੀਗੇ ਬੰਦੇ, ਉਹਨਾਂ ਕੋਲੇ ਪੈਸਾ ਬਾਹਲਾ ਸੀ, ਉਹਨਾਂ ਨੇ ਲਾਤਾ।
ਯਾਰ। ਆ ਮੜਾਕ ਵਾਲੇ ਸੇਵਕ ਨੇ ਵਪਾਰ ਬਾਅਦ ਚ ਸ਼ੁਰੂ ਕੀਤਾ, ਪਹਿਲਾਂ ਫਾਰਮ ਕੀਤਾ ਸੀ। ਪੁੱਛ ਲੈ ਕਿੰਨੇ ਲੋਸ ਨਾਲ ਛੱਡਿਆ ਫਾਰਮ, ਦੱਸ ਦੇ, ਕੋਲੇ ਬੈਠਾ ਪੁੱਛ ਲੈ।
ਹਾਂ, ਕਿਉਂ ਬਈ?
ਬਾਈ ਘਰੇ ਨਾਗ ਮਹਿੰਗੇ ਪੈਂਦੇ, ਜੇ ਲੈਣ ਦੇਣ ਕਰੋਗੇ ਫੇਰ ਨਜ਼ਾਰਾ
ਹਾਂ, ਵਪਾਰ ਕਰੋ ਜਿਹੜੀ ਗੱਲ ਆ।
22,000 ਦੀ ਬੱਕਰੀ ਲਈ ਸੀ ਬਈ, ਤੇ 6 ਮਹੀਨੇ ਸਾਂਭ ਕੇ 17,000 ਦੀ ਸੀ ਵੇਚਤੀ ਸੀ ਬਕਰਾੜੀ, ਪੁੱਛ ਲਾ।
ਹਾਂ,
22,000 ਦੀ ਲਈ ਸਾਂਭ ਕੇ 6 ਮਹੀਨੇ
ਲਾ ਵੇਖ ਲਓ ਬਈ। ਠੀਕ ਆ। ਲਓ ਵੀ ਮਿੱਤਰੋ, ਜ਼ਿਆਦੇ ਲਾਸ ਤਾਂ ਨਹੀਂ, ਪਰ ਸਿਆਣਪ ਆਪ ਨੂੰ ਵੀ ਚਾਹੀਦੀ ਆ।
ਫਾਇਦਾ ਨਹੀਂ ਬਾਈ ਯਾਰ, ਕਿਸੇ ਦੇ ਮਗਰ ਨਾ ਲੱਗ।
ਹਾਂ, ਗੁਲਫਾ ਗੈਂਗ ਦੇ ਮਗਰ ਨਾ ਲੱਗੋ ਵੀ ਇੱਕ ਬੱਕਰੀ ਬਈ ਲੱਖ ਰੁਪਈਆ ਸਾਲ ਦਾ ਕਮਾਉਂਦੀ ਆ, ਉਹਨਾਂ ਗੱਲਾਂ 'ਚ ਕੁਝ ਨਹੀਂ ਪਿਆ।
ਉਹ ਐਵੇਂ ਅੱਜ ਕਹਿਦਾ 3 ਕਿਲੋ ਦੇ ਦੂ, ਇਹ 6 ਕਿਲੋ ਦੇ ਦੂ ਬਾਈ, ਇਹ 7 ਕਿਲੋ ਦੇ ਦੂ।
ਜਮਾਂ ਨਹੀਂ ਦਿੰਦੀਆਂ,
ਕਦੋਂ ਦੁੱਧ ਦਿੰਦੀ ਆ ਬੱਕਰੀ ਵੀਰੇ? ਦੁੱਧ ਦਿੰਦੀ ਆ ਬੱਕਰੀ, ਦੁੱਧ ਦੇਊਗੀ ਵਿਸਾਖ ਚ, ਉਹਦੀ ਦੇਊਗੀ ਬਾਈ ਜਿਹਨੇ ਤਲੀ ਤੇ ਰੱਖੀ ਹੋਈ।
ਅੱਧਾ ਪੌਣਾ ਤੇ ਕਿਲੋ ਤੇ ਸਵਾ ਕਿਲੋ ਬਸ।
ਲੋਕਾਂ ਦਾ ਕਣਕਾਂ ਚਾਰੀਆਂ, ਕਣਕਾਂ ਕੁਣਕਾਂ ਚਾਰੀਆਂ ਲੋਕਾਂ ਨੇ ਉਹਦੇ ਵਿਸਾਖ ਦਿੱਤੇ।
ਜਦੋਂ ਪੱਕੇ ਪੱਠੇ ਖਾਦੇ।
15 ਵਿਸਾਖ ਤੋਂ ਬਾਅਦ ਲੋਕ ਮਸ਼ੀਨਾਂ ਫੇਰ ਦਿੰਦੇ ਆ, ਜੇਠ ਚ ਵਾਹਣ ਵਾਹੁਣ ਲੱਗ ਪੈਂਦੇ। ਅੱਗੇ ਮੱਛੇ ਦਾਣੇ ਹੁੰਦੇ ਬਾਈ, ਅਸੀਂ 3-3 ਮਹੀਨੇ ਦੁੱਧ ਪਾਉਂਦੇ ਰਹੇ ਆ, ਤੇ ਹੁਣ ਮੰਨ ਲਾ ਵਿਸਾਖ ਤੋਂ 10 ਵਿਸਾਖ ਤੱਕ ਕੋਈ ਵਾਹਣ ਨਹੀਂ ਰਹਿੰਦਾ, ਰਹਿੰਦਾ ਉਹ ਤੋਂ ਜੇਠ ਚ ਸਭ ਵਾਹਣ ਵਹਿ ਜਾਂਦੇ ਆ, ਵਾਹ ਦਿੰਦੇ ਲੋਕ, ਤੇ
ਆ ਕਦੋਂ ਫੇਰ ਆ ਕੀ ਆ?
ਠੀਕ ਆ।
ਉਸ ਤੋਂ ਬਾਅਦ ਫੇਰ ਉਹੀ ਡਾਂਗ ਤੇ ਡੇਰਾ ਉਹਨਾਂ ਚਿਰ।
ਇਹ ਆ ਕਿਹਦਾ ਬੱਕਰਾ ਆ?
ਵੀ ਯਾਨੀ ਸਾਰੀਆਂ ਗੱਲਾਂ ਮੁਕਾ ਕੇ ਕੁੱਲ ਗੱਲ ਦਾ ਸਿਰਾ ਇਹ ਆ ਵੀ ਕਿਸੇ ਦੇ ਮਗਰ ਨਾ ਲੱਗੋ, ਆਪਦੀ ਨਿਗਾਹ ਨਾਲ ਚੱਲੋ ਤੇ 30-40 ਹਜ਼ਾਰ ਵਾਲੀਆਂ 'ਚ ਕੁਛ ਨਹੀਂ ਪਿਆ।
ਕੋਈ ਫਾਇਦਾ ਨਹੀਂ ਬੱਕਰੀ ਬਈ 30,000 ਵਾਲੀ ਨਾ ਲਓ ਬਸ।
ਆਪਦੇ ਬੱਚੇ ਜਾਂ ਤਾਂ ਤਿਆਰ ਕਰੋ ਤੇ ਜਾਂ ਬਾਈ ਜੀ ਗੱਭਣਾ ਬੱਕਰੀਆਂ ਲਓ ਤੇ ਚੰਗਾ ਬਰੀਡਰ ਵਿੱਚ ਰੱਖੋ, ਫੇਰ ਜਾ ਕੇ ਕੁਛ ਨਾ ਕੁਛ ਪੜਤਾ ਪੈਂਦਾ। ਤੇ ਐਵੇਂ ਹਵਾ 'ਚ ਡਾਂਗਾ ਮਾਰਨ ਦਾ ਕੋਈ ਫਾਇਦਾ ਨਹੀਂਗਾ। ਉਹ ਫਲਾਣੇ ਨੇ 10 ਲੱਖ ਕਮਾ ਲਿਆ ਸਾਲ ਦਾ।
ਯਾਰ ਮੈਂ ਤੈਨੂੰ ਹੁਣ ਕਲਾਨੌਰ ਹੁਸ਼ਿਆਰਪੁਰ ਚ ਹੀ ਪੈਂਦਾ, ਕਲਾਨੌਰ ਪੈਂਦਾ, ਗੁਰਦਾਸਪੁਰ ਚ, ਹੁਸ਼ਿਆਰਪੁਰ ਚ, ਪਤਾ ਨਹੀਂ ਕਿੱਥੇ ਪੈਂਦਾ।
ਹੂੰ ਹੂੰ
ਉੱਥੇ ਬੰਦਾ ਸੀ ਵੀਰੇ, ਉੱਥੋਂ ਦੇ ਬੰਦੇ ਨੇ, ਬੀਲੇ ਦਾ ਬੰਦਾ ਸੀ, ਉਹਨਾਂ ਦਾ ਰਿਸ਼ਤੇਦਾਰ ਸੀ ਅਮਰੀਕਾ 'ਚ। ਉਹ ਬੰਦੇ ਨੇ ਉੱਥੇ ਫਾਰਮ ਕੀਤਾ, 30 ਲੱਖ ਰੁਪਈਆ ਲਾ ਕੇ, ਛੀਕ ਨਾਲ ਥਾਂ ਵਾਲਿਆ 30 ਲੱਖ ਰੁਪਈਆ ਲਾਇਆ।
ਠੀਕ ਹੈ। ਹੂੰ
ਉਹਨਾਂ ਨੇ ਬਰਨਾਲੇ ਮਲੇਰਕੋਟਲੇ ਸਾਈਡ ਤੋਂ ਸਾਰੀਆਂ ਬੱਕਰੀਆਂ ਲਈਆਂ, 150 ਬੱਕਰੀ, ਤਿੰਨ ਭਈਏ ਰੱਖੇ ਸੀ 50,000 ਤੇ ਸਾਲ ਤੇ।
ਲੈ ਲੈ
ਭਈਏ ਤਿੰਨੇ ਭੱਜ ਗਏ ਬਾਈ। ਉਹ ਗਰਦਾ ਕਲਾਨੌਰ ਤਾਂ ਨਹੀਂ ਆਪਾਂ ਜਾ ਹਾਂ ਕੋਈ ਬੰਦਾ ਨਹੀਂ ਜਾ ਸਕਦਾ, ਬੀਲੇ ਵਾਲਾ ਪਿੰਡ ਆ, ਬਲਕਾਰੇ ਨੂੰ ਜਾ ਕੇ ਪੁੱਛ ਲਓ।
50,000 ਇੱਕ ਭਈਏ ਦਾ।
ਉਹਨਾਂ ਬੰਦਿਆਂ ਨੇ
ਆਹ ਥਾੜ 'ਚ ਹੀ ਆ ਨਾ। ਹਾਂ
60 ਲੱਖ ਰੁਪਏ ਦਾ ਮੰਨ ਲਾ ਪ੍ਰੋਜੈਕਟ ਕੀਤਾ,
ਹਾਂ,
ਹਾਂ।
60 ਲੱਖ ਦਾ ਪ੍ਰੋਜੈਕਟ ਮੰਨ ਲਾ ਉਹਨੇ ਕੀਤਾ ਸੀ, ਘੱਟੋ ਘੱਟੋ ਘੱਟ ਉਹਨਾਂ ਨੇ 30 ਤੋਂ 40 ਲੱਖ ਰੁਪਏ ਘਾਟਾ ਕੀਤਾ।
ਠੀਕ ਆ, ਠੀਕ ਆ। ਘਾਟਾ ਖਾਦਾ।
ਲਓ ਵੀ ਮਿੱਤਰੋ, ਕਿਸੇ ਦੇ ਮਗਰ ਨਾ ਲੱਗਿਓ, ਬਾਈ ਲੱਖੀ ਦੀਆਂ ਗੱਲਾਂ ਹੈਗੀਆਂ ਲੱਖ ਲੱਖ ਰੁਪਏ ਦੀਆਂ, ਤੇ ਆਪਦੇ ਹਿਸਾਬ ਨਾਲ ਚੱਲਿਓ।
ਉਹਨੇ ਗੁੱਸਾ ਆਉਂਦਾ ਯਾਰ, ਕਿਉਂ ਕਰਦੇ ਆ?
ਤੇ ਜਿਹੜੇ ਗੁਲਫਾ ਗੈਂਗ ਵਾਲੇ ਫਿਰਦੇ ਆ ਨਾ, ਕਹਿ ਦਿੰਦੇ ਆ ਵੀ ਇੱਕ ਬੱਕਰੀ ਲੱਖ ਰੁਪਈਆ ਸਾਲ ਦਾ ਕਮਾਉਂਦੀ, ਕੁਛ ਨਹੀਂ ਬਣਦਾ, ਲੱਖ ਲੁੱਖ ਨਹੀਂ। ਆਪਦੇ ਹਿਸਾਬ ਨਾਲ ਚੱਲੋਗੇ ਤਾਂ ਕਮਾਈ ਹੈਗੀ ਆ, ਤੇ ਜੇ ਤੁਸੀਂ ਕਿਸੇ ਦੇ ਮਗਰ ਲੱਗ ਕੇ ਚੱਲੋਗੇ ਤਾਂ ਬਾਈ ਕਮਾਈ ਬਿਲਕੁਲ ਘੱਟ ਆ। ਤੇ ਜਿਹੜੇ ਦਲਾਲ ਆ ਬਾਹਲੇ ਵੱਡੇ ਆ, ਵਿੱਚ 5-5 7-7 ਹਜ਼ਾਰ ਰੁਪਈਆ ਆਪਦਾ ਪਾ ਜਾਂਦੇ ਆ, ਇਹਨਾਂ ਤੋਂ ਜ਼ਰੂਰ ਬਚਿਓ। ਤੇ ਮਿਲਦੇ ਆ ਦੋਸਤੋ ਅਗਲੀ ਵੀਡੀਓ ਦੇ ਨਾਲ, ਧੰਨਵਾਦ ਜੀ।